ਬੇਬੇ।
ਹਾਂ ਭਾਈ।
ਕਿਵੇਂ ਲੱਗਿਆ ਤੁਹਾਨੂੰ ਪਰੌਂਠਾ?
ਨਹੀਂ, ਬਹੁਤ ਵਧੀਆ ਲੱਗਦੇ ਨੇ ਮੈਨੂੰ ਤਾਂ ਪਰੌਂਠੇ। ਤੂੰ ਇਹੋ ਜਿਹੇ ਪਰੌਂਠੇ ਖਵਾਉਂਦੀ ਹੈ ਮੈਨੂੰ।
ਹਾਂ, ਖਾ ਗਈ ਹੁਣ?
ਹਾਂ।
ਖਾ ਲਿਆ ਹੁਣ?
ਹੁਣ ਤਾਂ ਖਾ ਲਿਆ।
ਹਾਂ, ਕਾਹਦਾ ਸੀ ਉਹ ਪਰੌਂਠਾ?
ਹੂੰ।
ਕਾਹਦਾ ਸੀ ਪਰੌਂਠਾ?
ਉਹ ਵਿੱਚ ਪਾਇਆ ਉਹ ਪਨੀਰ।
ਹਾਂ, ਆ ਲੈ ਫੜੋ, ਹੋਰ ਲੈਣਾ ਨਾ?
ਹਾਂ, ਹੋਰ ਦੇ ਜਾ।
ਆ ਲੈ ਫੜੋ, ਮੈਂ ਲੈ ਕੇ ਆਈ ਹਾਂ।
ਚੰਗਾ ਭਾਈ।
ਖੜ ਜਾ।
ਲੈ ਲੈ ਭਾਈ।
ਆ ਲੈ, ਚੱਕੋ ਤੁਹਾਡਾ ਪਰੌਂਠਾ।
ਆ ਭਾਈ, ਮਾੜੀ ਜਿਹੀ ਕੁਰਸੀ ਤੇ।
ਇਹ ਵੀ ਪਨੀਰ ਵਾਲਾ ਹੈ ਬੀਬੀ।
ਅੱਛਾ, ਕੋਈ ਨਹੀਂ, ਆ ਕੁਰਸੀ ਕਰਨੀ ਕੋਲ ਨੂੰ।
ਖਾ ਲਓ।
ਚੰਗਾ ਭਾਈ, ਜਿਉਂਦੀ ਵਸਦੀ ਰਹਿ ਭਾਈ, ਰੱਬ ਤੇਰਾ।
ਚਲੋ ਖਾਓ।
ਤੇਰਾ ਵਿਆਹ ਹੋਵੇ ਭਾਈ।
ਬੇਬੇ ਦਾ ਮਨਪਸੰਦ ਪਰੌਂਠਾ ਬਣਾਇਆ ਬਈ ਮੈਂ।
ਵਧੀਆ ਨੇ ਭਾਈ।
ਦੋ ਪਰੌਂਠੇ ਖਾ ਲਏ ਬੇਬੇ ਨੇ, ਬੇਬੇ ਨੂੰ ਵਧੀਆ ਲੱਗੇ। ਬੇਬੇ।
ਹਾਂ ਭਾਈ।
ਤੇ ਤੁਸੀਂ ਨਾ ਪਰੌਂਠਾ ਤਾਂ ਖਾਣ ਲੱਗ ਰਹੇ ਹੋ ਨਾ?
ਹਾਂ।
ਤੇ ਤੁਸੀਂ ਹਰ ਇੱਕ ਚੀਜ਼ ਤੇ ਬੋਲੀ ਤਾਂ ਪਾ ਦਿੰਦੇ ਹੋ ਨਾ?
ਹਾਂ।
ਹੁਣ ਪਰੌਂਠੇ ਤੇ ਵੀ ਬੋਲੀ ਪਾ ਦਿਓ।
ਪਰੌਂਠੇ ਤੇ ਬੋਲੀ ਪਾ ਦਾਂ?
ਪਾ ਦਿਓ।
ਹਾਂ, ਓਕੇ, ਲੈ ਹੁਣ ਮੈਂ ਸੁਣਾਉਂਦੀ ਹਾਂ ਤੈਨੂੰ ਬੋਲੀ ਵਧੀਆ।
ਰੰਨਾਂ ਵਾਲਿਆਂ ਦੇ, ਉਹ ਜਿਹੜੀ ਪਾਈ ਸੀ ਕੱਲ੍ਹ।
ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਨੀ, ਸੜਿਆਂ ਦੀ ਅੱਗ ਨਾ ਬਲੇ। ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਨੀ, ਸੜਿਆਂ ਦੀ ਅੱਗ ਨਾ ਬਲੇ।
ਵੀ ਪਹਿਲਾਂ ਛੜੇ ਵੀ ਬਹੁਤ ਹੁੰਦੇ ਸੀ।
ਸੜਿਆਂ ਦੇ ਗਈ ਅੱਗ ਨੂੰ, ਮੇਰੀ ਚੱਪਣੀ ਵਗਾ ਕੇ ਮਾਰੀ ਨੀ, ਸੜਿਆਂ ਦੇ ਗਈ ਅੱਗ ਨੂੰ।
ਕਿਉਂਕਿ
ਸੜੇ ਸੜੇ ਫੇਰ ਨਾ ਕਿਸੇ ਨੂੰ ਕੁਛ ਕਹਿੰਦੇ ਨੀ, ਸੜਿਆਂ ਦੇ ਆਈ ਕਾਸ ਨੂੰ। ਸੜੇ ਫੇਰ ਨਾ ਕਿਸੇ ਨੂੰ ਕੁਛ ਕਹਿੰਦੇ ਨੀ, ਸੜਿਆਂ ਦੇ ਆਈ ਕਾਸ ਨੂੰ।
ਵਾਹ ਬਈ ਵਾਹ ਬੇਬੇ, ਰੌਣਕਾਂ ਹੀ ਲਾਤੀਆਂ ਬੇਬੇ ਨੇ ਤਾਂ।
ਵੱਧ ਗਈ, ਵੱਧ ਗਈ ਕਿ ਨਾ?
ਬੇਬੇ ਦੇਖੋ ਜੀ, ਪਰੌਂਠਾ ਖਾਂਦੀ ਖਾਂਦੀ ਨੇ ਦੇਖੋ ਬੋਲੀਆਂ ਪਾਤੀਆਂ। ਮਿੰਟ ਲਾਈ ਹੈ ਤਾਂ ਜਦੋਂ ਮਰਜ਼ੀ ਮੈਂ ਬੋਲੀਆਂ ਸੁਣ ਲਾਂ। ਦੇਖੋ ਹੁਣ ਮੈਂ ਖਾਣਾ ਬਣਾ ਰਹੀ ਸੀ, ਖਾਣਾ ਬਣਾਉਂਦੀ ਬਣਾਉਂਦੀ ਆਈ ਬੇਬੇ ਨੇ ਪਰੌਂਠਾ ਲੈ ਕੇ, ਤੇ ਬੇਬੇ ਨੇ ਦੇਖੋ ਮਿੰਟ ਲਾਈ ਬੋਲੀਆਂ ਸੁਣਾਉਣ ਨੂੰ। ਵਾਹ ਬੇਬੇ ਵਾਹ, ਤੇਰੇ ਕੋਲ ਤਾਂ ਬਾਹਲੀ ਵੱਡਾ ਭੰਡਾਰਾ ਭਰਿਆ ਹੋਇਆ ਹੈ ਨਾ ਬੋਲੀਆਂ ਦਾ। ਮਿੰਟ ਮਾਰਦੇ ਆ ਬੋਲੀ ਪਾਉਣ ਨੂੰ, ਗੀਤ ਗਾਉਣ ਨੂੰ, ਹਨਾ ਬੇਬੇ?
ਸਾਰਾ ਪਿੰਡ ਮੁੰਡਿਆ ਵੇ ਤੇਰਾ ਦੋਖੀ, ਕਿਹਦੇ ਚੁੱਲ੍ਹੇ ਜਾਵਾਂ ਅੱਗ ਨੂੰ। ਸਾਰਾ ਪਿੰਡ ਮੁੰਡਿਆ ਵੇ ਤੇਰਾ ਦੋਖੀ, ਕਿਹਦੇ ਚੁੱਲ੍ਹੇ ਜਾਵਾਂ ਅੱਗ ਨੂੰ। ਸੜਿਆਂ ਦੇ ਗਈ ਅੱਗ ਨੂੰ, ਮੇਰੀ ਚੱਪਣੀ ਵਗਾ ਕੇ ਮਾਰੀ, ਸੜਿਆਂ ਦੇ ਗਈ ਅੱਗ ਨੂੰ। ਨੀ ਸੜੇ ਫੇਰ ਨਾ ਕਿਸੇ ਨੂੰ ਕੁਛ ਕਹਿੰਦੇ, ਸੜਿਆਂ ਦੇ ਆਈ ਕਾਸ ਨੂੰ।
ਵਾਹ ਬੇਬੇ ਵਾਹ, ਰੌਣਕਾਂ ਹੀ ਲਾਤੀਆਂ ਬੇਬੇ ਨੇ ਤਾਂ। ਆ ਲਓ, ਪਰੌਂਠਾ ਖਾਂਦੇ ਖਾਂਦੇ ਬੇਬੇ ਨੇ ਪਾਤੀਆਂ ਬੋਲੀਆਂ, ਚੱਕ ਤੇ ਫੱਟੇ ਫਿਰ।
ਘੈਂਟ ਪਾਤੀਆਂ।
ਹੋਰ ਚੱਲ ਖਾ ਲਓ ਹੁਣ ਪਰੌਂਠਾ ਗਰਮਾ ਗਰਮ।
ਰੰਡੀ ਬਾਹਮਣੀ ਭਰੋਸੇ ਫੇਰੇ, ਸੜਿਆਂ ਦੇ ਦੋ ਦੇਗੀ। ਰੰਡੀ ਬਾਹਮਣੀ ਭਰੋਸੇ ਫੇਰੇ, ਸੜਿਆਂ ਦੇ ਦੋ ਦੇਗੀ।
ਦੇਖੋ ਬੇਬੇ ਨੂੰ ਤਾਂ ਰੌਣਕਾਂ ਲਾਈਆਂ ਹੋਈਆਂ ਨੇ। ਬਸ ਬੇਬੇ।
ਬਸ ਕੋਈ ਹੋਰ ਲਿਆ ਦੂੰ ਫੇਰ ਸਹੀ।
ਆਏ ਬੇਬੇ ਤਾਂ ਐ ਨਹੀਂ ਕਹਿੰਦੀ ਹੈਗੀ ਮੈਨੂੰ ਰੋਟੀ ਖਾ ਲੈਣ ਦੇ ਭਾਈ ਪਹਿਲਾਂ, ਭਾਈ ਮੈਨੂੰ ਪਰੌਂਠਾ ਤਾਂ ਖਾ ਲੈਣ ਦੇ, ਫਿਰ ਬੋਲੀਆਂ ਪਾਉਂਗੀ। ਬੇਬੇ ਤਾਂ ਕਹਿੰਦੀ ਮੈਂ ਤਾਂ ਪਹਿਲਾਂ ਬੋਲੀ ਹੀ ਪਾਉਂਗੀ। ਬੇਬੇ ਨੂੰ ਇੰਨਾ ਸ਼ੌਂਕ ਹੈ।
ਅੱਜ ਤਿਉਹਾਰ ਹੈ।
ਹਾਂ।
ਅੱਜ ਲੋਹੜੀ ਹੈ, ਦਿਨ ਖੁਸ਼ੀਆਂ ਵਾਲਾ ਹੈ, ਹਨਾ?
ਹਾਂ, ਚਲੋ ਜੀ, ਸਾਰਿਆਂ ਨੂੰ ਨਾ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਬੇਬੇ ਵਧਾਈਆਂ ਦੇ ਰਹੇ ਨੇ। ਬੇਬੇ ਦੇ ਦਿਓ ਵਧਾਈਆਂ।
ਉਹਨੂੰ ਵਧਾਈਆਂ ਭਾਈ ਲੋਹੜੀ ਦੀਆਂ, ਨਵੇਂ ਜਿਵੇਂ ਕਹਿੰਦੇ ਨੇ ਸਭ ਦੇ ਸੁੱਖ ਸਾਂਦ ਰਹੇ, ਤੰਦਰੁਸਤੀ ਰਹੇ ਸਭ ਨੂੰ।
ਹਾਂ, ਸੰਗਰਾਂਦ ਦੀਆਂ ਤੇ ਲੋਹੜੀ ਦੀਆਂ।
ਲੋਹੜੀ ਦੀਆਂ, ਸੰਗਰਾਂਦ ਦੀਆਂ।
ਹਾਂ, ਲੱਖ ਲੱਖ ਮੁਬਾਰਕਾਂ ਜੀ।
ਲੱਖ ਲੱਖ।
ਜਿਉਂਦੇ ਵਸਦੇ ਰਹੋ ਜੀ, ਆਬਾਦ ਰਹੋ, ਜਿੰਦਾਬਾਦ ਰਹੋ, ਖੁਸ਼ ਰਹੋ। ਪਰਮਾਤਮਾ ਤੁਹਾਡੇ ਘਰ ਵਿੱਚ ਤਰੱਕੀਆਂ ਬਖਸ਼ੇ। ਸੱਚੇ ਪਾਤਸ਼ਾਹ ਵਾਹਿਗੁਰੂ ਹਰ ਘਰ ਪਰਿਵਾਰ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ ਜੀ।